ਭਾਜੀ, ਤੇਲ ਮੁੱਕ ਗਿਆ, ਰੇੜ ਕੇ ਹੋ ਗਏ ਟਾਈਮ ਨਾਲ ਹੀ।
ਕਹਿੰਦੇ ਇਹਨਾਂ ਘਰੋਂ ਗਰਾਈ ਆ।
ਹਾਂ, ਤੇਲ ਪਵਾ ਲਿਆ ਕਰ ਵੇਲਾ। ਓਏ ਹੋਏ, ਓਏ ਪੈ ਗਈ, ਗਲ ਪੈ ਗਈ, ਗਲ ਪੈ ਗਈ।
ਕੋਟ ਪਾ ਕੇ ਲੈ ਗਿਆ ਮੁੰਡਾ।
ਗਲ ਪੈ ਗਏ। ਕੋਟ ਲੈ ਗਿਆ ਮੁੰਡੇ ਦਾ, ਕੋਟ ਪਾ ਲਿਆ ਨਾ, ਛੱਡ ਓਏ।
ਬਾਹਲੀ ਛੇਤੀ ਆ, ਬਾਹਲੀ ਛੇਤੀ ਸੀ। ਓ ਯਾਰ, ਆਏ ਨਹੀਂ ਹੁੰਦਾ।
ਹੁਣ ਔਖਾ। ਹੁਣ ਚਲੋ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਜੀ, ਕੀ ਹਾਲ ਚਾਲ ਨੇ?
ਤੇ ਸਾਡੇ ਪਿੰਡ ਜੀ ਨਗਰ ਕੀਰਤਨ ਆ ਗਿਆ। ਤੁਹਾਨੂੰ ਪਤਾ ਹੈ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਆ ਤੇ ਸਾਡੇ ਪਿੰਡ ਵੀ ਧੂਮ ਧਾਮ ਨਾਲ ਹੀ ਮਨਾਇਆ ਜਾਂਦਾ ਹੈ।
ਚੋਕ ਲਾ ਲਾ ਪਹਿਲਾਂ ਇਹਦੀ ਮਾੜੀ।
ਲਾਤੀ, ਲਾਤੀ, ਲਾਈ ਸੀ ਅੱਗੇ।
ਲਾਈ ਸੀਗੀ।
ਤੇ ਅਸੀਂ ਓ ਬੱਲ ਸਾਹਿਬ ਬੁੱਢਾ ਆ ਗਏ।
ਬੱਲ ਸਾਹਿਬ ਆ ਜਾਓ।
ਬੱਲ ਸਾਹਿਬ ਆ ਗਏ।
ਆਜੋ ਬੱਲ ਸਾਹਿਬ, ਚਲੀਏ।
ਸਨੋਵਰ ਦੇ ਵੱਡੇ ਭਰਾ, ਸਨੋਵਰ ਦੇ ਵੱਡੇ ਭਰਾ, ਤੁਸੀਂ ਵੇਖ ਸਕਦੇ ਹੋ।
ਚਲੋ ਮੈਂ ਨਾ, ਚਲੋ ਉੱਥੇ ਮੁੱਖੇ ਕੱਢੀਏ ਭਰ ਕੇ।
ਇੰਨਾ ਐਡੇ ਮੋਟਰਸਾਈਕਲ ਵੀ ਵੱਡੇ
ਮੁੱਖਾ ਮੋਟਰਸਾਈਕਲ ਲੂਗਾ, ਮੁੱਖਾ ਮੋਟਰਸਾਈਕਲ।
ਬਰਫ ਵਾਲੇ ਸਿਰ ਤੇ ਲਪੇਟੀ ਦਾ।
ਵਾਹ, ਇਹ ਕੋਈ ਬ੍ਰਾਂਡ ਆ, ਪੈਸੇ ਦੀ ਗੱਲ ਆ।
ਹਾਂਜੀ, ਕੀ ਕਹਿਣਾ ਚਾਹੋਗੇ ਹੁਣ?
ਮੈਂ ਅੱਗੇ ਮੈਂ ਬੈਠਾ, ਮਗਰਲੇ ਦੇ ਜਵਾਕ ਹੋ ਗਏ, ਮੇਰੇ ਨਾਲ ਹੀ ਵੜਿਆ, ਵੇਖ ਲਓ।
ਮਗਰ ਦੋ ਮੋਟਰਸਾਈਕਲ ਵੇਖ ਲਓ ਉੱਧਰ ਵੀ।
ਨਹੀਂ, ਉਹ ਮਗਰਲੇ ਦੇ ਜਵਾਕ ਹੋ ਗਏ ਸੀ। ਆਪਾਂ ਕੁਆਰੇ ਫਿਰਦੇ। ਸਨੋਰਾ ਵਿਆਹ ਐਤਕੀ ਕਰਾ ਦੇਣਾ। ਸੋ ਛੜੇ ਵੱਜਣਾ ਸਹੀਗਾ, ਸਾਡੀ ਬੇਨਤੀ ਆ, ਸਾਨੂੰ ਕੁੜੀ ਲੱਭ ਕੇ ਦਿੱਤੀ ਜਾਵੇ। ਚੱਲੂਗੀ ਕੁੜੀ ਵਧੀਆ, ਚੱਲ ਵਧੀਆ ਹਾਂ, ਬਸ।
ਕਰ ਵਿਆਹ ਕਰ ਦੇਣਾ ਅਗਲੇ ਸਾਲ। ਇੱਕ ਫੋਨ ਨਾ ਖੋਹ ਕੇ ਲੈ ਜਾਵੇ।
ਧੁੰਦ ਵਗਾ ਦੇ ਕਿੰਨੀ ਕਾ।
ਹੁਣ ਤਾਂ ਬਹੁਤ ਜ਼ਿਆਦਾ ਹੈ ਜੀ, ਵੇਖੋ ਬੰਦੇ ਬੰਦਾ ਵੱਜਦਾ ਦਿੰਦਾ ਪਿਆ।
ਸਾਡਾ ਪਿੰਡ ਵੀ ਹਵੇਲੀਆਂ 'ਚ ਕਾਫੀ ਬੈਠਾ ਆ। ਸੋ ਦੇਖੋ ਜੀ।
ਕਾਫੀ ਜਗ੍ਹਾ ਤੇ ਤਿੰਨ ਘਰ ਹੀ ਆ ਜੀ,
ਉਹ ਕਾਫੀ ਹੋ ਗਿਆ ਤਿੰਨ ਘਰ। ਉਹ ਲੈ ਮਗਰਲੇ ਨੇ ਚੱਕ ਦੇਣਾ ਤੁਹਾਨੂੰ। ਚੌੜੀ ਪਾਈ ਗਈ ਐ ਸਾਡੇ ਪਿੰਡ ਦੀ, ਵਧੀਆ ਪਈ ਆਹ ਹੀ ਚੌੜੀ ਓਏ। ਅੱਛਾ,
ਨਹੀਂ, ਇੱਟਾਂ ਲਵਾ ਦੇਣੇ ਇੱਥੇ। ਹਾਂ,
ਇਹ ਇੰਟਰਲੌਕ ਲਵਾ ਕੇ ਜਾਣੀ ਇੱਥੇ ਬਈ।
ਇਹ ਰੌਲੇ ਕਰਕੇ ਲਵਾਈ ਇੰਟਰਲੌਕ।
ਇਹ ਰੌਲਾ ਤੁਹਾਨੂੰ ਪਤਾ ਹੀ ਆ ਫਿਰ, ਬਾਹੀ ਨਹੀਂ ਦੱਸ। ਉਹ
ਆਫ ਰੋਡਿੰਗ ਹੋਣੀ, ਉਹਨਾਂ ਦੱਸਤਾ ਹੀ ਇੱਥੇ।
ਤੇ ਬਈ ਜੇ ਨਾ ਹੌਲੀ ਲੰਘਾਈ ਤੇ ਚਿੱਕੜ ਜਿਹਾ ਬੜਾ।
ਭਰਾ ਦੱਸਤਾ ਹੀ।
ਸੋ ਸਾਹਮਣੇ ਗਾਵਾਂ ਦਾ ਫਾਰਮ ਆ ਚੁੱਕਾ ਜੀ, ਦਿਖਦਾ ਨਹੀਂ ਪਿਆ। ਇੱਥੇ ਕੀ ਆ, ਇੱਥੇ ਕੀ?
ਕੀ ਗੱਲ ਭਾਜੀ, ਤੇਲ ਮੁੱਕ ਗਿਆ, ਰੇੜ ਕੇ ਹੋ ਗਏ ਟਾਈਮ ਨਾਲ ਹੀ।
ਕਹਿੰਦੇ ਇਹਨਾਂ ਘਰੋਂ ਗਰਾਈ ਆ।
ਹਾਂ, ਤੇਲ ਪਵਾ ਲਿਆ ਕਰ ਵੇਲਾ।
ਤੇਲ ਕੱਢੋ ਯਾਰ ਥੋੜਾ ਜਿਹਾ ਭਰਾਵਾ ਮੋਟਰਸਾਈਕਲ ਦਾ।
ਕੱਢੀ ਯਾਰ ਤੇਲ ਇੱਚੋਂ, ਮੁੱਕ ਗਿਆ। ਭਾਂਡਾ ਲਿਆ। ਤੇਲ ਮੁੱਕ ਗਿਆ। ਹੋਰਾ ਭੱਜ ਗਏ।
ਗਰਾਈ ਨਹੀਂ ਲੈ ਕੇ ਆਇਆ, ਗਰਾਈ।
ਗਰਾਈ ਲਿਆ, ਗਰਾਈ। ਪੈਸੇ, ਨਗਰ ਕੀਰਤਨ ਦੇ ਪੈਸੇ।
ਗਰਾਈ ਨਗਰ ਕੀਰਤਨ ਦੀ। ਨਗਰ ਕੀਰਤਨ ਦੀ। ਹੈਂ? ਉਹ ਕੀ ਲੈ ਕੇ ਆ ਪੈਸੇ।
ਤੇ ਲਿਆ ਫਿਰ, ਪੈਸੇ ਲਿਆ।
ਹੈਂ?
ਹਾਂਜੀ।
ਤੂੰ ਕਹਿੰਦਾ ਤਿੰਨ ਹਵੇਲੀਆਂ, ਚੌਥੀ ਤੇ ਆ ਗਏ ਆ।
ਇਹ ਘਰ ਆ, ਹਵੇਲੀ ਨਹੀਂ।
ਇਹ ਹਵੇਲੀਆਂ ਹੀ ਪੈਂਦੀਆਂ ਨਾ।
ਇਹ ਸ਼ਹਿਰ ਚ ਆ ਘਰ ਇਹ।
ਇਹ ਹਵੇਲੀ ਚੋਂ ਸ਼ਹਿਰ ਚ ਆ ਗਿਆ।
ਹਾਂ, ਹੁਣ ਤਾਂ ਨਹੀਂ ਹਵੇਲੀ।
ਹਾਂ, ਪਹਿਲਾਂ ਹਵੇਲੀ ਚ।
ਹੁਣ ਦੀ ਗੱਲ ਕਰ।
ਹੁਣ ਸ਼ਹਿਰ ਚ ਵੀ ਨਹੀਂ ਗਏ, ਸ਼ਹਿਰੋਂ ਬਾਹਰ ਹੀ ਅਜੇ। ਕਨੌਲੀ ਚ ਆ। ਕਨੌਲੀ ਚ ਆ। ਵੇਖੋ ਕਿੰਨੀ।
ਸੇਫਟੀ ਕਿਵੇਂ ਭਾਈ ਗੇਟ ਦੀ ਸੇਫਟੀ?
ਬਹੁਤ ਵਧੀਆ।
ਸੇਫਟੀ ਫੁੱਲ ਆ ਗੇਟ ਦੀ।
ਓਏ ਕੰਧ ਕਰਾਉਣੀ ਆ ਵੀਰ ਜੀ, ਅਜੇ ਗੇਟ ਪੱਕਾ ਨਹੀਂ ਹੋਇਆ। ਵੇਖੋ ਜੀ, ਪੱਕਾ ਨਹੀਂ ਹੋਇਆ, ਕੰਧ ਕਰਾਉਣੀ ਹੈ। ਇਹ ਵਲਾਂਗੇ ਆਪਣਾ ਪਲਾਟ ਆ, ਵਲਣਾ ਰਹਿ ਗਿਆ।
ਬਈ ਲੋਕੀ ਰੂਲ ਫੋਲੋ ਕਰਦੇ, ਜਦੋਂ ਬੂਹਾ ਖੋਲਦੇ ਵੀ ਇੱਧਰ ਘੁੰਮ ਕੇ ਆਣ ਕੇ ਖੋਲ ਕੇ ਫੇਰ ਆਉਂਦੇ ਉਧਰ ਦੀ ਆ, ਇੱਧਰੋਂ ਖੋਲਣ ਹੀ ਆਉਂਦੇ ਬਸ।
ਇਹ ਵਪਾਰੀ ਆਈ ਆ, ਵੇਖੋ ਲੈ ਕੇ ਆਏ ਵਪਾਰੀ ਨੂੰ ਨਾਲ ਆ, ਵੇਚਣਾ ਆਪਾਂ ਜੀ ਪਲਾਟ।
ਪਲਾਟ ਵੇਚਣਾ ਹੈ।
ਡੀਲਰ।
ਦੋ ਗੁੱਠਾਂ ਲੱਗ ਰਹੀਆਂ ਮੈਂ, ਦੋਨੇ ਪਾਸੇ ਗੇਟ ਲੱਗਣਗੇ, ਜਿੱਧਰ ਮਰਜ਼ੀ ਲਾ ਦਿਓ।
ਇੱਧਰ ਗੇਟ ਲੱਗਦਾ ਜੀ, ਇੱਧਰ ਵੇਖੋ, ਉਹ ਵੀ ਵਿੱਚ ਦੀਆਂ ਗੇਟ ਲੱਗਦਾ ਉਹ ਵੇਖੋ।
ਨਹੀਂ, ਉਧਰ ਨੂੰ ਇਹ ਹੈਗਾ ਆਪਣਾ ਹੀ ਆ, ਉਸੇ ਤੱਕ ਗੇਟ ਨਹੀਂ ਲੱਗਦਾ।
ਭਾਵੇਂ ਚਲਾ ਕੇ ਬੰਦਾ ਮਾਰ, ਬੰਦਾ ਮਾਰ।
ਇੱਧਰ ਕਿਵੇਂ ਬਣਾਈ ਆ ਕੋਠੇ ਵੀ।
ਕਾਫੀ।
ਹੁਣ ਔਖਾ।
ਗੁੰਗਾਣ ਕੇ।
ਹੁਣ
ਓਏ ਓਏ ਆ
ਕਿਹੜਾ ਵਾ?
ਪਤਾ ਹੀ ਹੈ ਕਿਹੜਾ ਇਹ।
ਓਏ 12।
ਇਹ ਰਾਤ ਗਰਾਈ ਗਰੂ ਕਰਾਉਣ ਨਹੀਂ ਗਿਆ ਸੀ ਮੁੰਡਾ, ਕੀ ਪਤਾ ਇਹ 10:30 ਘਰੇ ਹੀ। 7:30।
ਬਾ ਗੁਰਕੀ ਕੋਲ ਬੈਠੇ ਨੇ, ਇੱਧਰ ਆ ਗਿਆ ਸਾਡੇ ਕੋਲੇ।
ਆਇਆ।
ਰਾਤ ਨੂੰ ਆਇਆ ਸਾਡੇ ਕੋਲ।
ਉਹ ਸੱਚਾ ਦੋ ਚਾਰ ਘਰ ਕਢਾ ਗਿਆ ਹੋਣਾ ਕਿਤੇ ਪਲੇਕੇ।
ਆਹੋ, ਵੀਰੇ ਘਰੋਂ, ਮੁੱਖੇ ਘਰੋਂ, ਉਹਨਾਂ ਦੇ ਘਰੋਂ ਦਾ ਇਹਨਾਂ ਪੁੱਛ।
ਮੇਰੇ ਕੋਲ ਬੈਠਾ ਸਾਡੇ ਘਰੇ ਤੇ ਬੈਠ ਕੇ ਬੈਠੇ ਨੇ। ਖਾਲੀ ਬੁੱਕ ਕਰਾ ਦੇ ਅੱਜ ਹੀ ਬਈ।
ਸੱਚ ਹਰ ਨਗਰ ਕੀਰਤਨ ਤੇ ਆਪਣਾ 2 ਨੰਬਰ ਤੇ ਟਰੈਕਟਰ
ਨਾਲ ਟਰਾਲੀਆਂ ਐ ਕਰੀ, ਰੰਗ ਕਰਾ ਲਈ।
ਲੈ ਵੇਖੀ। ਨਵੀਂ ਨਵੀਂ ਲੈ ਰਹੀ ਹੈ ਮੈਂ ਨਾ।
ਨਵੀਂ ਲੈ ਦੇਣੀ, ਨਵੀਂ ਇਹਨਾਂ ਨੂੰ ਆਪਾਂ।
ਟਰਾਲੀ ਨਵੀਂ ਲੈ ਰਹੀ ਫਿਰ ਬਾਹਲੀ ਗੱਲ ਆ ਤੇ।
ਰੰਗ ਵਾਲਿਆਂ ਨੂੰ ਲੋਕ ਐਵੇਂ ਲਿਬੜਦੇ ਫਿਰਨ ਮੁੜ ਕੇ, ਗਿੱਲਾ ਰੰਗ ਹੋਵੇ ਤੇ ਲੋਕ ਆਂਦੇ ਲੀੜਿਆਂ ਨੂੰ।
ਉਹ ਪਲੇ ਬਲੂ ਨਾ ਬਾਬੇ ਢਾਡੀ ਜੱਠਾ ਥੱਲੇ ਹੁਣ ਕਿਤੇ।
ਨਹੀਂ ਮੁੜਦੀ ਇੱਕ।
ਪੰਨੀ ਟਰਾਲੀ ਨਿੱਕੀ ਪਾਇਓ।
ਇਹ ਕਹਿ ਫੋਨ ਓਏ, ਇਹ ਰੰਗ ਕਿੱਥੋਂ ਲਿਆਉਣਾ?
ਗੱਲ ਤਾਂ ਸੁਣ।
ਤੂੰ ਉਹਨਾਂ ਦਾ ਉਹ ਹੀ ਬੰਨਾ ਐਵੇਂ ਰੰਗ।
ਆ ਰੰਗ ਦੱਸ।
ਕਿੱਥੋਂ ਲਿਆਉਣਾ?
ਨਾ ਨਾ, ਮਾਰਦਾ ਮਾਰ ਮਾਰਦਾ।
ਗੱਲ ਤਾਂ ਸੁਣ, ਉਹ ਗੱਲ।
ਉਹ ਮਾਰ ਮੁਰ ਨਾ ਜਾਵੇ, ਪੱਲੇ ਪੈ ਜੇ ਕਿਤੇ, ਏਡਾ ਨਿਕਲਣਾ ਨੀ ਕਿਤੇ।
ਓ
ਓਏ ਹੋਏ, ਓਏ ਪੈ ਗਈ ਗੱਲ, ਪੈ ਗਈ ਗੱਲ, ਪੈ ਗਈ।
ਕੋਟ ਪਾ ਕੇ ਲੈ ਗਿਆ ਮੁੰਡਾ।
ਗੱਲ ਪੈ ਗਈ। ਕੋਟ ਲੈ ਗਿਆ ਮੁੰਡੇ ਦਾ, ਕੋਟ ਪਾ ਲਿਆ। ਨਾ ਛੱਡ ਓਏ, ਛੱਡ ਦੇ।
ਮੰਗਾ ਜ਼ੋਰ ਨਹੀਂ।
ਨਾ ਓਏ।
ਓ ਬਾਈ।
ਵੀਡੀਓ ਨਹੀਂ ਭਰਾਵਾ, ਬੰਦਾ ਫੜਿਆ ਵਾ।
ਓ ਭੈਣ ਦੇ ਵੀਰੋ।
ਓਏ ਕਾਲਾ।
ਓਏ।
ਵਧੀਆ ਵਧੀਆ ਜੇ ਮੰਗੇ।
ਹੁਣ ਵੀ ਕੀ ਲੋੜ ਸੀ?
ਆਓ ਜਾਓ ਮੈਂ।
ਮੇਰੀ ਗੱਲ ਸੁਣੀ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਨੇ?
ਬਹੁਤ ਵਧੀਆ।
ਬਹੁਤ ਵਧੀਆ ਹੋ ਤੁਸੀਂ? ਮੰਗਾ ਜੀ, ਕਿਵੇਂ ਹੋ?
ਵਧੀਆ ਜੀ, ਵਧੀਆ।
ਹੋਰ ਗੁਰਮੀਤ ਕੌਰ ਜੀ?
ਬਹੁਤ ਵਧੀਆ।
ਕੀ ਹਾਲ ਚਾਲ ਨੇ?
ਵਧੀਆ ਵਧੀਆ।
ਠੀਕ ਠਾਕ ਹੋ?
ਠੀਕ ਠਾਕ।
ਲਓ ਜੀ, ਇਹ ਸਾਡੇ ਤਾਇਆ ਜੀ ਦਾ ਘਰ। ਉਹ ਸਾਡੇ ਬਾਪੂ ਜੀ ਬੈਠੇ ਹੋਏ ਨੇ। ਬਾਪੂ ਜੀ ਹੁਣ ਵੀਲ ਚੇਅਰ ਤੇ ਵਧੀਆ ਗੇੜੇ ਕੱਢਦੇ ਨੇ, ਇਲੈਕਟ੍ਰਿਕ ਆ ਇਹ, ਭਜਾ ਲੈਂਦੇ, ਇੱਧਰ ਲੈ ਜਾਂਦੇ, ਉੱਧਰ ਲੈ ਜਾਂਦੇ ਆ। ਮੰਗਾ ਹੱਸਦਾ ਬਹੁਤ ਆ। ਹੋਰ ਬੇਬੇ, ਹੋਰ ਕੀ ਹਾਲ ਚਾਲ ਨੇ?
ਬਹੁਤ ਵਧੀਆ।
ਠੀਕ ਠਾਕ ਏ? ਬਾਲ ਬੱਚੇ ਰਾਜੀ ਏ?
ਬਾਲ ਬੱਚੇ ਜਾਂਦੇ।
ਹੈਂ?
ਬਾਲ ਬੱਚੇ ਰਾਜੀ ਆਵੇ ਨਾਲ ਹੀ ਆ।
ਬੇਬੇ, ਜੈਕਟ ਦੱਸ ਇਹਦੇ ਜਿਹੜੇ ਤੈਨੂੰ ਵਿਖਾਈ, ਕਿਵੇਂ ਲੱਗੀ ਆ ਉਹ?
ਬਹੁਤ ਵਧੀਆ।
ਬਹੁਤ ਵਧੀਆ ਸੀ ਨਾ?
ਜੈਕਟ?
ਹਾਂ।
ਮੰਗੇ ਦੀ?
ਹਾਂ।
ਨਹੀਂ, ਉਹ ਨਹੀਂ ਵਧੀਆ।
ਕਿਉਂ? ਕਿਉਂ ਨਹੀਂ ਵਧੀਆ?
ਕਹਿ ਦੇ।
ਤਰਪਾਲ ਜੀ ਲੱਗਦੀ ਆ।
ਹੈ?
ਉਹਦਾ ਤਰਪਾਲ ਜੀ ਲੱਗਦੀ ਆ।
ਆਏ ਨਾ ਕਹਿ ਬੇਬੇ, ਕਹਿ ਦੇ ਵਧੀਆ।
ਮੰਗਿਆ ਤਰਪਾਲ ਚੱਕ ਕੇ ਲੈ ਆ। ਚੱਲ ਕੋਈ ਨਾ, ਬੇਬੇ ਨੂੰ ਆਪਾਂ ਵਧੀਆ ਦਵਾ ਦਾਂਗੇ ਫਿਰ।
ਹਾਂ, ਵਧੀਆ।
ਠੀਕ ਹੈ, ਇਹ ਆਨਲਾਈਨ ਮੰਗਾਈ ਬੇਬੇ ਨੇ।
ਅੰਮ੍ਰਿਤਸਰ ਵਧੀਆ ਲਿਆਇਓ।
ਹਾਂ, ਇਹਨੇ ਆਨਲਾਈਨ ਮੰਗਾਈ ਸੀ।
ਹਾਂ, ਆਨਲਾਈਨ ਤੇ ਤਾਂ ਹੀ ਤੇ ਵਧੀਆ ਨਹੀਂ ਆਈ।
ਤਾਂ ਹੀ ਵਧੀਆ ਆਈ ਨਾ। ਬਸ ਫਿਰ ਮੈਂ ਉਹੀ ਕਹਿੰਦਾ, ਨਹੀਂ ਚੀਜ਼ਾਂ ਆਨਲਾਈਨ ਵਧੀਆ ਹੁੰਦੀਆਂ।
ਮਸ਼ਹੂਰੀਆਂ ਵਧੀਆ ਦਿੰਦੇ ਆ ਤੇ ਚੀਜ਼ ਮਾੜੀ ਘੱਲ ਦਿੰਦੇ ਆ।
ਹਨਾ?
ਸਹੀ ਗੱਲ।
ਵਿਖਾਉਂਦੇ ਹੋਰ ਆ ਤੇ ਭੇਜ ਹੋਰ ਦਿੰਦੇ ਆ।
ਇਹ ਤਾਂ ਰੀਲਾਂ ਵਾਲੀਆਂ ਕੁੜੀਆਂ ਵਾਲੀ ਗੱਲ ਕਰਦੀ।
ਹਾਂ, ਰੀਲਾਂ ਤੇ ਹੋਰ ਦੇਖਦੇ ਆ ਤੇ ਦੂਜੇ ਵੇਖੀ ਤਾਂ ਹੋਰ ਹੁੰਦੀ ਆ ਨਾ।
ਦਿਖਾਵੇ ਚ ਕੁਛ ਹੋਰ ਹੈ।
ਚਲੋ ਕੋਈ ਨਾ। ਲਓ ਬਈ ਮਿੱਤਰੋ, ਵਾਹ ਜੀ ਵਾਹ, ਅੱਜ ਫੇਸ ਤੇ ਗਲੋ ਵਾਲਾ।
ਉਹ ਨਹੀਂ, ਇੱਕ ਕੁੜੀ ਨੇ ਇੰਟਰਵਿਊ।
ਮੈਂ ਵੀ ਆਨਲਾਈਨ ਪ੍ਰੋਡਕਟ ਮੰਗਾਏ ਆ ਮੰਗੇ, ਮੈਂ ਉਹ ਵੀ, ਮੈਂ ਬੀਬੀ ਅੱਜ ਦੂਜਾ ਆਪਾਂ ਆਨਲਾਈਨ ਪ੍ਰੋਡਕਟ, ਆਨਲਾਈਨ ਨਹੀਂ ਮਿਲਦੇ ਜਿਹੜੇ ਮੂੰਹ ਤੇ ਲਾਉਣ ਵਾਲੇ, ਉਹ ਵੀ ਮੰਗਾਏ ਮੈਂ।
ਐਵੇਂ ਮੰਗਾ ਲੈਂਦੇ ਜੋ ਗੰਦੇ ਜਿਹੇ ਹੁੰਦੇ ਉਹ। ਮੂੰਹ ਤੇ ਤੇਰਾ ਗੰਦੇ ਦਾ ਗੰਦਾ ਹੀ ਰਹਿਣਾ, ਭਾਵੇਂ ਕਿੰਨੇ ਮਰਜ਼ੀ ਮੰਗਾ ਲਾ। ਕਦੀ ਉੱਥੋਂ ਮੰਗਾ ਲੈ, ਕਦੀ ਉੱਥੋਂ ਮੰਗਾ ਲੈ, ਪੈਸੇ ਲਾਉਂਦੇ ਰਹਿੰਦੇ ਜੇ।
ਨਹੀਂ ਚੰਗਾ ਹੁਣ।
ਬੇਬੇ, ਪ੍ਰਮੋਸ਼ਨ ਇੰਸਟਾਗ੍ਰਾਮ ਤੇ ਮੈਨੂੰ ਸ਼ੋਅ ਹੋਈ ਸੀ, ਮੈਂ ਮੰਗਾ ਲਿਆ ਪ੍ਰੋਡਕਟ।
ਪ੍ਰੋਡਕਟ ਵਧੀਆ ਨਹੀਂ, ਤੇਰੇ ਮੂੰਹ ਤੇ ਫਿਰ ਗੰਦੇ ਦਾ ਗੰਦਾ ਰਹਿਣਾ, ਜਿੰਨੇ ਮਰਜ਼ੀ ਪ੍ਰੋਡਕਟ ਮੰਗਾਈ ਜਾ।
ਮੈਂ ਮਾੜਾ ਮੂੰਹ ਮੇਰਾ ਬੀਬੀ, ਹਾਏ ਬੇਬੇ।
ਬਾਲੀ ਹੋ ਗਈ ਆ ਤਾਂ, ਆਹ ਬਾਲੀ ਹੋ ਗਈ।
ਕਿਉਂ ਬੇਬੇ, ਮੂੰਹ ਨੂੰ ਮੇਰੇ ਕੀ ਹੋਇਆ?
ਬੇਬੇ, ਇੰਨਾ ਸੱਚ ਵੀ ਨਹੀਂ ਬੋਲੀਦਾ ਹੁੰਦਾ।
ਟੋਏ ਪੈਂਦੇ ਮੂੰਹ 'ਚ ਫਿਰ ਕੇ, ਇੰਨਾ ਮਾੜਾ ਤਾਂ ਨਹੀਂ।
ਟੋਏ ਨਹੀਂ, ਟੋਏ ਵੀ ਚੰਗੇ।
ਦਿਲ ਸਾਫ਼ ਆ।
ਦਿਲ ਤਾਂ ਸਾਫ਼ ਹੀ ਆ, ਪਰ ਟੋਏ ਪੈਂਦੇ ਤੇ।
ਲੋਕਾਂ ਨੇ ਤਾਂ ਮੂੰਹ
ਟੋਏ ਪੈਂਦੇ ਆਏ ਬੀਬੀ, ਤਾਂ ਹੀ ਨੀ ਕੁੜੀ ਗੱਲ ਕਰਦੀ ਆ ਨਾ ਕੋਈ।
ਤਾਂ ਹੀ ਤਾਂ ਕੁੜੀਆਂ ਗੱਲਾਂ ਨਹੀਂ ਕਰਦੀਆਂ ਤੇਰੇ ਨਾਲ।
ਚੱਲ ਕੋਈ ਨਾ, ਕੀ ਕਰ ਸਕਦੇ ਹਾਂ ਹੋਵੇ।
ਬਾਹਲੀ ਛੇਤੀ ਆ, ਬਾਹਲੀ ਛੇਤੀ ਸੀ। ਓ ਯਾਰ, ਆਏ ਨਹੀਂ ਹੁੰਦਾ।
ਚੱਲ ਕੋਈ ਨਾ, ਬਚਾਅ ਹੋ ਗਿਆ ਤੁਹਾਡਾ। ਚੱਲ ਕੋਈ ਨਾ।
ਸਵਾਰ ਚਾਰਾ ਸੀਗਾ।
ਕੀ ਹੋ ਚੱਲਿਆ ਬੇਬੇ ਹੁਣੇ? ਹੈ?
ਉਹਨਾਂ ਦਾ ਵੱਜਣ ਲੱਗੀ ਗੱਡੀ ਸਪੀਡ।
ਹੁਣ ਇਹ ਮੰਗਾ ਕੰਮ ਕਰ ਦੇਣ ਲੱਗਾ ਸੀਗਾ, ਬਹੁਤ ਕਾਹਲੀ ਹੁੰਦੀ ਲੋਕਾਂ ਨੂੰ, ਫਿਰ ਗਲਤੀ ਕੱਢਦੇ ਨੇ ਗੱਡੀ ਵਾਲੇ ਦੀ। ਬਾਕੀ ਆ ਰੋਡ ਲੋਕਾਂ ਨੇ ਸੜਕਾਂ ਵੱਢ ਵੱਢ ਨਿੱਕੀਆਂ ਕੀਤੀਆਂ ਪਈਆਂ, ਅੱਧੇ ਰੋਡ ਐ ਨਿੱਕੇ ਹੋਏ ਪਏ ਆ। ਚਲੋ ਬਾਕੀ ਬਚਾਅ ਹੋ ਗਿਆ, ਧਿਆਨ ਨਾਲ ਜਾਇਆ ਕਰੋ ਆਪਣਾ, ਵੇਖ ਕੇ ਆਵੇ ਅੱਗੇ ਆਵੇ। ਲੈ ਲੈ ਲੈ, ਕਿਉਂਕਿ ਸਾਡੇ ਪਿੰਡ ਹੈਗਾ ਨਸ਼ਾ ਬਹੁਤ, ਇੱਥੇ ਲੋਕੀ ਲੈਣ ਲੰਘਦੇ ਗਾਂਹ ਦੀ ਗਾਂਹ, ਪਿੰਡਾਂ 'ਚ ਬਹੁਤ ਲੈਣ ਆਉਂਦੇ, ਇੱਥੇ ਨਸ਼ਾ ਬਹੁਤ ਵਿਕਦਾ ਵਾ। ਨਸ਼ਾ ਨੁਸ਼ਾ ਬੰਦ ਨਹੀਂ ਹੋਇਆ, ਸਿੱਧੀ ਗੱਲ ਆ। ਐ ਰੱਜੇ ਆਉਂਦਾ, ਜਿਹੜਾ ਆਉਂਦਾ ਰੱਜੇ ਆਉਂਦਾ ਵਾ ਵਿੱਚ ਵੱਜਦੇ।
ਚੰਗੇ ਦੇ ਮੱਥੇ ਲੱਗ ਕੇ ਘਰੋਂ ਨਿਕਲਿਆ ਕਰੋ।
ਹੈਂ?
ਕਿ ਚੰਗੇ ਦੇ ਮੱਥੇ
ਕਰਦਾ, ਕਰਦਾ, ਇੱਕ ਮਿੰਟ।
ਹੁਣ ਮੰਗੇ ਤੂੰ ਮੰਗਾ ਚੰਗੇ ਨਹੀਂ ਤੂੰ?
ਮਹਾਰਾਜ ਦਾ ਨਾਂ ਲੈ ਕੇ।
ਇੱਕ ਮਿੰਟ।
ਮੰਗਿਆ ਤੂੰ ਚੰਗਾ ਨਹੀਂ ਲੱਗਦਾ।
ਖੜ ਜਾ ਤੂੰ ਤਾਂ।
ਆਪਣੇ ਬੇਬੇ ਆਨਲਾਈਨ ਦਾ ਰੌਲਾ ਪਾਉਂਦੀ ਆਨਲਾਈਨ ਐਡ ਕੀ ਪਤਾ ਕੀ ਨਿਕਲਦਾ ਵਿੱਚੋਂ ਇਹਦੇ। ਸਾਨੂੰ ਹਾਲੀ ਐਡ ਮਗਰੋਂ ਸ਼ੋਅ ਨਹੀਂ, ਮੰਗਾ ਪਹਿਲਾਂ ਲਈਦਾ। ਟੋਇਆਂ ਦੀ ਗੱਲਾਂ ਕਰਦੇ, ਟੋਏ ਵਾਲਾ ਸਮਾਨ ਆ ਗਿਆ। ਲਓ ਜੀ, ਆਪਣੇ ਕਹਿੰਦੇ ਵਧੀਆ ਵਾ, ਕਹਿੰਦੇ ਰਹੇ, ਸੁਣਿਆ ਕਹਿੰਦੇ ਵਧੀਆ ਚੱਲਦਾ ਪਿਆ ਕੰਮ ਇਹਨਾਂ ਦਾ। ਮੈਂ ਕਿਹਾ ਆਪਾਂ ਮੰਗਾ ਕੇ ਵੇਖ ਲੈਂਦੇ ਆ। ਪਹਿਲਾਂ ਬਾਡੀ ਐਂਡ ਬਾਥ ਦੇ, ਬਾਡੀ ਸ਼ਾਪ ਦੇ ਵਰਤੀ ਦੇ ਆ, ਉਹ ਵੀ ਵਰਤੀ ਜਾਈਦੇ ਵੈਸੇ। ਹੁਣ ਆਹ ਵੇਹਨੇ ਆ, ਖੋਲ ਕੇ ਵੇਹਨੇ ਚ ਕੀ ਨਿਕਲਦਾ। ਲੈ ਮੰਗਿਆ।
ਖੋਲੇ ਤਾਂ ਪਤਾ ਲੱਗੂ।
ਲਓ ਚੈੱਕ ਕਰਕੇ ਵੇਹਨੇ ਕਾਮਯਾਬ ਹੁੰਦਾ ਤੇ ਨਹੀਂ। ਸਾਲਾ ਮੰਗਾ ਤਾਂ ਲਿਆ ਆਨਲਾਈਨ, ਵੇਹਨੇ ਵਿੱਚ ਕੀ ਕੀ ਨਿਕਲਦਾ ਇਹਦੇ।
ਮੈਂ ਸ਼ੋਅ ਇੰਸਟਾ ਤੇ ਇਹਨਾਂ ਦੇ ਐਡ ਸ਼ੋਅ ਹੋਈ ਸੀਗੀ ਇੰਸਟਾ ਤੇ, ਤੇ ਕਹਿੰਦਾ ਵਧੀਆ ਨਵਾਂ ਬ੍ਰਾਂਡ ਆਇਆ ਆਪਣਾ, ਨਵਾਂ ਤੇ ਪੁਰਾਣਾ। ਲਓ ਜੀ, ਡਾਟ ਐਂਡ ਕੀ ਆ, ਵੇਖੋ ਆ ਕੀ ਚੀਜ਼ ਆ, ਆਂਦਾ ਪੜ੍ਹਨਾ ਨਹੀਂ ਆਉਂਦਾ ਹੈਗਾ। ਕੀ ਆ ਇਹ? ਟੋਨਰ। ਇਹ ਲਾਉਣੇ ਦੱਸ ਦਿਓ ਕਿਵੇਂ ਆ, ਤੁਹਾਨੂੰ ਮੰਗਾ ਤਾਂ ਲਏ ਆ। ਆ ਟੋਨਰ ਆ ਗਿਆ, ਇਹ ਵਾਹਵਾ ਕੋ ਪਾਇਆ ਹੋਣਾ ਵਿੱਚ। ਲਓ ਜੀ, ਵਾਹ ਜੀ ਵਾਹ, ਫੇਸ ਵਾਸ਼, ਵਾਹ ਜੀ ਵਾਹ, ਜੋ ਅਸੀਂ ਕਰੀਦਾ ਨਹੀਂ ਕਦੇ ਕੀਤਾ ਹੀ ਨਹੀਂਗਾ।
ਐ
ਆ ਗਈ ਆ,
ਆ ਕੀ ਹੈ? ਉਹ ਮਾਸਕ ਜਿਹਾ ਤਾਂ ਨਹੀਂ? ਨਹੀਂ, ਆਹ ਟਿਊਬ ਜੀ ਆ ਯਾਰ।
ਪਤਾ ਨਹੀਂ, ਪਤਾ ਨਹੀਂ ਕੁੜੀ ਆ ਗਈ ਟਿਊਬ ਆ, ਆਪਣੇ ਟਿਊਬ ਜੀ ਕਾਹਦੀ ਆ, ਬਾਅਦ ਚੈੱਕ ਕਰਾਂਗੇ ਅਸੀਂ। ਇਹਨੇ ਵਾਹਵਾ ਬੋਤਲਾਂ ਦਿੱਤੀਆਂ। ਇਹ ਉਹ ਆ ਗਈ ਸਨਸਕ੍ਰੀਮ ਧੁੱਪ ਤੋਂ, ਇਹ ਠੀਕ ਕਾਮਯਾਬ ਲੱਗਦੀ ਇੱਕ।
ਮੈਂ ਵੀ ਕਾਮਯਾਬ ਲੱਗਦੀ।
ਆ ਗਈ ਆ ਫਰੈਗਨੈਂਸ ਫ੍ਰੀ, ਇਹਦੀ ਫਰੈਗਨੈਂਸ ਹੋਣੀ ਉਸ ਤੋਂ ਫ੍ਰੀ ਆ, ਫਰੈਗਨੈਂਸ ਵਾਲਾ ਚਾਹੀਦਾ ਸੀ ਆਪਾਂ ਨੂੰ। Dot and Key vitamin C plus E face, ਇਹ ਸੀਰਮ ਆ, ਸੀਰਮ ਆ। ਸਾਲਿਆਂ ਨੇ ਇੱਥੇ ਭੈਣ ਮਹਿੰਗਾ ਦਿੱਤਾ ਸਿਸਟਮ ਇਹਨਾਂ ਨੇ ਯਾਰ। ਬਸ ਆ ਗਈ ਆ।
ਬੈਲ ਆ।
ਇਹ ਚੀਜ਼ਾਂ ਵੈਸੇ ਵਾਲੀਆਂ 2 ਤੇ 2 4 ਤੇ 5 ਚੀਜ਼ਾਂ। ਇਹ ਮੈਂ ਦੱਸਦਾ ਤੈਨੂੰ ਪਹਿਲਾਂ ਕੀ ਆ ਫਿਰ। ਹਾਂ, ਪਹਿਲਾਂ ਲਾਉਣਾ ਆਪਾਂ ਪਾਣੀ ਜਿਹਾ ਹੁੰਦਾ ਜਿਹੜਾ ਟੋਨਰ, ਟੋਨਰ ਲਾ ਕੇ ਉਸ ਤੋਂ ਬਾਅਦ ਲਾਉਣਾ ਆਪਾਂ ਸੀਰਮ।
ਫਿਰ ਫੇਸ ਵਾਸ਼ ਨਾਲ ਸਾਫ਼। ਨਾ ਨਾ, ਫੇਸ ਵਾਸ਼ ਨਾਲ ਸਾਫ਼।
ਉਹ ਨਹੀਂ ਨਹੀਂ, ਹਾਂ, ਸਭ ਤੋਂ ਪਹਿਲਾਂ ਆਪਾਂ ਨਹਾਉਣ ਕੇ ਆਹ ਲਾ ਲੈਣਾ, ਫਿਰ ਆਣ ਕੇ ਆਪਾਂ ਲਾਉਣਾ ਟੋਨਰ, ਟੋਨਰ ਹੋ ਗਿਆ, ਫਿਰ ਲਾਉਣਾ ਕਹਿੰਦੇ ਸੀਰਮ, ਸੀਰਮ ਤੋਂ ਬਾਅਦ ਲਾਉਣਾ ਆਪਾਂ ਕਰੀਮ ਸੀ ਇੱਕ ਜਿਹਾ ਮੋਇਸਚਰਾਈਜ਼ਰ, ਉਹ ਆਇਆ ਨਹੀਂਗਾ।
ਧੋਖਾ। ਉਹ ਵੇਖ ਪਈ, ਉਹ ਕਰੀਮ ਹੀ ਆ।
ਮੋਇਸਚਰਾਈਜ਼ਰ ਲਾ ਕੇ ਫਿਰ ਲਾਉਣਾ ਆਪਾਂ ਆਹ। ਮੁੱਕ ਦੀ ਗੱਲ ਆਹ ਹੋ ਜੂ ਕਾਮਯਾਬ ਨਾ ਕੰਮ,
ਬਾਕੀ ਲਾਏ ਤੋਂ ਪਤਾ ਲੱਗੂ।
ਲਾਏ ਤਾਂ ਪਤਾ ਲੱਗੂ, ਬਾਕੀ ਵੇਖਦੇ ਆ।
ਪਹਿਲੇ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ।
ਫਿਰ ਵਿਸ਼ਵਾਸ ਕਰੋ। Surf Excel,
Washing powder Nirma.
Nirma,
ਵੇਖ ਆ ਖੋਲਤਾ ਹੀ, ਟੂਬ ਜੀ ਕੀ ਆ?
ਪਤਾ ਨਹੀਂ ਉਹ ਬ੍ਰਾਂਡ ਪਤਾ ਕੀ ਹੋਣਾ ਵਾ, ਤੈਨੂੰ ਕਾਮਯਾਬ ਹੋਣਾ ਤਾਂ ਨਹੀਂ ਸਾਲਾ ਕੋਈ ਨੁਕਸ ਨਾ ਪੈ ਜੇ, ਮੂੰਹ ਦੇ ਅੱਗੇ ਟੋਏ ਪੈਂਦੇ, ਹੋਰ ਪਾਸੇ ਟੋਏ ਪੈ ਜਾਣ, ਨੁਕਸ ਨਾ ਪੈ ਜੇ ਫੇਸ ਵਿੱਚ।
ਨੁਸ਼।
ਚਲੋ ਬਾਕੀ ਸਹੀ ਆ, ਕੁੜੀਆਂ ਵੀ ਕਰਦੀਆਂ, ਅਸੀਂ ਵੀ ਕਰਕੇ ਵੇਖ ਲਈਏ ਸਾਲਾ ਕੀ ਪੰਗਾ ਤੰਗਾ ਜਿਹਾ ਵਾ ਇਹ। ਬਾਕੀ ਵੇਖਦੇ ਆ ਚੱਕ ਕੇ, ਚੈੱਕ ਕਰਕੇ।
ਹਾਂ।
ਲਓ ਜੀ, ਓਕੇ ਆ।